ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਇਸ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਜੀ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਬਿਲਕੁਲ ਠੀਕ ਠਾਕ ਆ। ਅੱਜ ਦੀ ਜਿਹੜੀ ਆਪਣੀ ਵੀਡੀਓ ਹੈ, ਇਹ ਹੈਗੀ ਹੈ ਜੀ Hair ਐਕਸਟੈਂਸ਼ਨ ਤੇ, ਕਿ ਜਿਹੜੇ ਆਪਾਂ ਨਕਲੀ Hair ਐਕਸਟੈਂਸ਼ਨ ਲਗਾਉਂਦੇ ਆ, ਉਹ ਕਿੰਨਾ ਕੁ ਵਰਕ ਕਰਦੇ ਨੇ, ਕਿੰਨੇ ਕੁ ਸਹੀ ਹੁੰਦੇ ਨੇ, ਕਿੰਨੇ ਕੁ ਰੀਅਲ ਲੱਗਦੇ ਨੇ ਹਨਾ ਲਗਾਏ ਹੋਏ। ਤੇ ਆਪਾਂ ਉਸ ਵਿਸ਼ੇ ਤੇ ਸਾਰਾ ਤੁਹਾਨੂੰ ਰਿਵਿਊ ਦੇਵਾਂਗੇ Hair ਐਕਸਟੈਂਸ਼ਨ ਤੇ। ਤੇ ਤੁਸੀਂ ਇਹ Hair ਐਕਸਟੈਂਸ਼ਨ ਕਿਤੋਂ ਵੀ ਬਾਏ ਕਰ ਸਕਦੇ ਹੋ, ਆਨਲਾਈਨ ਐਪ ਤੇ ਸਾਰਿਆਂ ਤੇ ਅਵੇਲੇਬਲ ਹੈਗੇ ਨੇ। ਬਾਕੀ ਲੋਕਲ ਮਾਰਕੀਟ ਦੇ ਵਿੱਚ ਵੀ ਤੁਸੀਂ ਪਤਾ ਕਰ ਸਕਦੇ ਹੋ, ਪਰ ਸਾਡੇ ਲੋਕਲ ਮਾਰਕੀਟ ਦੇ ਵਿੱਚ ਮੈਨੂੰ ਨਹੀਂ ਸੀ ਮਿਲੇ, ਤਾਂ ਮੈਂ ਵੀਰੇ ਮੀਸ਼ੋ ਤੋਂ ਆਰਡਰ ਕਰੇ ਸੀਗੇ। ਤੁਸੀਂ ਕਿਸੇ ਵੀ ਐਪ ਤੋਂ ਕਰ ਸਕਦੇ ਹੋਗੇ। ਮੀਸ਼ੋ ਤੋਂ ਮੈਂ ਇਹ 201 ਰੁਪਏ ਦੇ ਮੰਗਵਾਏ ਸੀ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਕਿਸ ਤਰ੍ਹਾਂ ਦੇ ਸੀਗੇ Hair ਜਿਹੜੇ ਆਪਾਂ ਮੰਗਵਾਏ ਨੇ। ਤੇ ਇਹ ਰਹੇ ਜੀ ਉਹ Hair, ਠੀਕ ਹੈ ਜੀ। ਬਿਲਕੁਲ ਸਟ੍ਰੇਟ ਨੇਗੇ ਇਹ Hair ਤੇ ਨਾਲ ਨਾਲ ਇਹ ਹਾਈਲਾਈਟ ਵੀ ਨੇ। ਮੈਨੂੰ ਹਾਈਲਾਈਟ ਵਾਲਾਂ ਦਾ ਜਿਹੜਾ ਬਹੁਤ ਸ਼ੌਂਕ ਹੈਗਾ, ਪਰ ਵੀ ਕਰਵਾਉਣ ਐਵੇਂ ਵੀ ਨਹੀਂ ਲੱਗਦਾ ਵੀ ਕਰਵਾ ਲਾਂ ਮੈਂ ਆਪਣੇ Hair ਵੀ ਹਾਈਲਾਈਟ। ਤਾਂ ਫਿਰ ਆਪਾਂ ਇਹ ਜਿਹੜੇ ਨਕਲੀ ਸੀਗੇ Hair ਐਕਸਟੈਂਸ਼ਨ ਇਹ ਮੰਗਵਾ ਲਿਆ ਸੀ। ਇਹਦੇ ਨਾਲ ਆਪਣੇ ਵਾਲ ਜਿਹੜੇ ਆਪਾਂ ਬਾਹਰ ਅੰਦਰ ਜਾਣਾ, ਕਿਸੇ ਪਾਰਟੀ ਫੰਕਸ਼ਨ ਤੇ ਲੱਗ ਜਾਣਾ ਹੈ ਨਾ, ਤਾਂ ਜਮਾਂ ਐਵੇਂ ਲੱਗਦਾ ਵੀ ਆਪਣੇ ਵਾਲ ਨੇਗੇ ਤੇ ਆਪਾਂ ਜਿਹੜੇ ਹਾਈਲਾਈਟ ਕਰਵਾਏ ਹੋਏ ਨੇ, ਠੀਕ ਹੈ ਜੀ। ਬਹੁਤ ਸੋਹਣੇ ਲੱਗਦੇ ਨੇ ਤੇ ਮੈਂ ਇਹ 3-4 ਵਾਰੀ ਯੂਜ਼ ਵੀ ਕਰ ਲਏ ਨੇਗੇ। ਮੈਂ 3-4 ਮਹੀਨੇ ਪਹਿਲਾਂ ਮੰਗਵਾਏ ਸੀ ਇਹ, ਤੇ ਸ਼ਾਇਦ 6 ਮਹੀਨੇ ਪਹਿਲਾਂ ਮੰਗਵਾਏ ਸੀਗੇ, ਜਦੋਂ ਸਰਦੀਆਂ ਸੀਗੀਆਂ, ਉਦੋਂ ਮੈਂ ਇੱਕ ਦੋ ਵਿਆਹਾਂ ਤੇ ਇਹਨਾਂ ਨੂੰ ਲਗਾਇਆ ਸੀਗਾ, ਠੀਕ ਹੈ ਜੀ। ਤੇ ਇਹ ਸੀਗੇ। ਬਾਕੀ ਹਨਾ ਜਿਨ੍ਹਾਂ ਦੇ ਵਾਲ ਘੁੰਗਰਾਲੇ ਨੇ, ਘੁੰਗਰਾਲੇ ਵੀ ਮਿਲਦੇ ਨੇ ਵੀਰੇ, ਤੇ ਜਿਨ੍ਹਾਂ ਦੇ ਮੀਡੀਅਮ ਜਿਹੇ ਨੇ, ਨਾ ਹੀ ਤਾਂ ਸਟ੍ਰੇਟ ਨੇ ਤੇ ਨਾ ਹੀ ਜ਼ਿਆਦਾ ਘੁੰਗਰਾਲੇ ਨੇ, ਉਹਨਾਂ ਵਾਸਤੇ ਵੀ ਮਿਲਦੇ ਨੇ, ਠੀਕ ਹੈ ਜੀ। ਸਾਰੇ ਤਰ੍ਹਾਂ ਦੇ ਵੀ ਹੈਗੇ ਨੇਗੇ। ਬਾਕੀ ਪੋਨੀਆਂ ਵੀ ਮਿਲਦੀਆਂ ਨੇ ਹਨਾ ਬਣੀਆਂ ਬਣਾਈਆਂ, ਤਾਂ ਉਹ ਆਪਣੀ ਪੋਨੀ ਦੇ ਉੱਪਰ ਚੜ੍ਹ ਜਾਂਦੀਆਂ ਨੇਗੀਆਂ ਤੇ ਇਸ ਤਰ੍ਹਾਂ ਹੀ ਉਹਦਾ ਵੀ ਬਿਲਕੁਲ ਨਹੀਂ ਪਤਾ ਲੱਗਦਾ ਹੈਗਾ ਗਾ। ਤੇ ਚਲੋ ਜੀ, ਆਪਾਂ ਹੁਣ ਇਹਨਾਂ ਨੂੰ ਹਨਾ ਲਗਾ ਕੇ ਦਿਖਾਉਂਦੇ ਆ ਤੇ ਆਪਣੀ ਵੀਡੀਓ ਜਿਹੜੀ ਜ਼ਿਆਦਾ ਲੰਬੀ ਨਾ ਚੱਲ ਜੇ, ਤੇ ਆਪਾਂ ਗੁੱਤ ਵੀ ਕਰਕੇ ਦਿਖਾਵਾਂਗੇ ਤੇ ਪੋਨੀ ਵੀ, ਠੀਕ ਹੈ, ਤੇ ਖੁੱਲੇ ਛੱਡ ਕੇ ਵੀ ਦਿਖਾਵਾਂਗੇ ਕਿ ਕਿਵੇਂ ਦੀ ਲੁੱਕ ਆਉਂਦੀ ਹੈ, ਠੀਕ ਹੈ ਜੀ। ਤੇ ਇਹ ਸੀਗੇ ਆਪਣੇ Hair ਜਿਹੜੇ ਆਪਾਂ ਮੰਗਵਾਏ ਸੀਗੇ। ਬਾਕੀ ਇਹਨਾਂ ਦਾ ਤੁਹਾਨੂੰ ਮੈਂ ਦਿਖਾਉਣੀ ਆ ਜਿਹੜੀ ਅੰਦਰਲੀ ਸਾਈਡ ਹੈ ਹਨਾ, ਅੰਦਰੋਂ ਇਹ ਬਲੈਕ ਨੇਗੇ, ਬਾਹਰਲੀ ਸਾਈਡ ਤੋਂ ਹਾਈਲਾਈਟ ਨੇ। ਤੇ ਇਹਦੇ ਵਿੱਚ ਟਿਚ ਸੂਈਆਂ ਲੱਗੀਆਂ ਹੁੰਦੀਆਂ ਨੇ ਵੀਰੇ, 6 ਲੱਗੀਆਂ ਹੋਈਆਂ ਨੇਗੀਆਂ, ਤੇ ਜਿਹੜੀਆਂ ਆਪਣੇ ਵਾਲਾਂ ਦੇ ਵਿੱਚ ਪਕੜ ਕਰ ਲੈਂਦੀਆਂ ਨੇ ਹਨਾ। ਬਿਲਕੁਲ ਨਹੀਂ ਐਦਾਂ ਦੀ ਕੋਈ ਟੈਨਸ਼ਨ ਨਹੀਂ ਹੈਗੀ ਤੁਹਾਨੂੰ ਵੀ ਡਿੱਗ ਜਾਣਗੇ ਜਾਂ ਕੁਝ ਹੋ ਜਾਊਗਾ। ਬਸ ਲਗਾਉਣ ਦਾ ਆਪਾਂ ਨੂੰ ਸਹੀ ਤਰੀਕਾ ਆਉਣਾ ਚਾਹੀਦਾ ਹੈਗਾ, ਚੰਗੀ ਤਰ੍ਹਾਂ ਆਪਾਂ ਨੂੰ ਲਗਾਉਣਾ ਚਾਹੀਦਾ ਟਾਈਟ ਕਰਕੇ, ਤੇ ਫਿਰ ਇਹ ਕਿਤੇ ਨਹੀਂ ਡਿੱਗਦੇ ਹੈਗੇ। ਕਿ ਮੈਂ ਦੋ ਵਿਆਹਾਂ ਦੇ ਵਿੱਚ ਲਾਏ ਨੇਗੇ ਤੇ ਵਧੀਆ, ਮੈਂ ਕੁਛ ਨਹੀਂ ਮੈਨੂੰ ਇੱਦਾਂ ਦੀ ਟੈਨਸ਼ਨ ਲੱਗੀ ਕਿ ਆਪਾਂ ਖਿੱਚ ਕੇ ਵੀ ਦੇਖ ਸਕਦੇ ਹਾਂ ਕਿ ਨਿਕਲਦੇ ਨਹੀਂ ਹੈਗੇ ਛੇਤੀ ਛੇਤੀ, ਜਦੋਂ ਆਪਾਂ ਟਿੱਚ ਸੂਈਆਂ ਖੋਲਾਂਗੇ ਉਦੋਂ ਨਿਕਲਣਗੇ। ਇਸ ਤਰ੍ਹਾਂ ਦੀ ਟਿੱਚ ਸੂਈਆਂ ਲੱਗੀਆਂ ਹੋਈਆਂ ਨੇ ਇਹਦੇ ਵਿੱਚ, ਐਂ ਟਿੱਚ ਕਰਕੇ ਇਹ ਆਪਣੇ ਵਾਲਾਂ ਦੀ ਪਕੜ ਕਰ ਲੈਂਦੀਆਂ ਨੇ, ਆਪਣੇ ਰੀਅਲ ਵਾਲਾਂ ਦੀ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਲਗਾ ਕੇ ਵੀ ਦਿਖਾ ਦਿੰਨੇ ਆ ਹਨਾ ਜੀ। ਤੇ ਮੇਰੇ ਵਾਲ ਹੈਗੇ ਨੇ ਜੀ ਐਡੇ ਐਡੇ ਕੁ ਹਲਕੇ ਵਾਲ ਨੇਗੇ।
ਬਹੁਤ ਜ਼ੋਰ ਲਾਉਂਦੇ ਨੇ ਵੀਰੇ ਜਿਨ੍ਹਾਂ ਦੇ ਵਾਲ ਹਨਾ ਛੋਟੇ ਹੁੰਦੇ ਨੇ, ਮੇਰੇ ਵਰਗੇ, ਮੇਰੇ ਵੀ ਵਾਲ ਛੋਟੇ ਨੇਗੇ ਤੇ ਕੋਈ ਖਾਸ ਨਹੀਂ ਹੈਗੇ, ਬਾਕੀ ਜ਼ਿਆਦਾ ਛੋਟੇ ਵੀ ਨਹੀਂ ਹੈਗੇ, ਬਸ ਕਈਆਂ ਦੇ ਬਿਲਕੁਲ ਛੋਟੇ ਹੁੰਦੇ ਨੇ ਹਨਾ, ਇੰਨੇ ਇੰਨੇ ਕੁ ਹੁੰਦੇ ਨੇਗੇ, ਦੇਖੇ ਨੇ ਮੈਂ, ਤਾਂ ਫਿਰ ਉਹਨਾਂ ਵਾਸਤੇ ਬਹੁਤ ਵਧੀਆ ਬਈ। ਵਾਲ ਤਾਂ ਵੱਧਦੇ ਨਹੀਂ ਹੈਗੇ, ਬਹੁਤ ਜ਼ੋਰ ਲਾ ਕੇ ਦੇਖ ਲਿਆ ਮੈਂ ਤਾਂ, ਤੇ ਬਾਕੀ ਜਿਨ੍ਹਾਂ ਦੇ ਵੱਧ ਜਾਂਦੇ ਨੇ ਉਹਨਾਂ ਤਾਂ ਸਹੀ ਹੈ, ਮੇਰੇ ਨਹੀਂ ਵਧੇ ਹੈਗੇ ਗੇ। ਤੇ ਆਪਾਂ ਇੱਕ ਨਾ ਵੀ ਉਹ ਵੀ ਮੰਗਵਾਏ ਸੀ ਲੌਂਗ 'ਚ ਬਲੈਕ ਮੰਗਵਾਏ ਸੀ ਮੈਂ, ਉਹ ਮੇਰੇ ਪੇਕੇ ਪਿੰਡ ਪਏ ਨੇਗੇ, ਉਹਦੀ ਵੀ ਮੈਂ ਇੱਕ ਪਿੱਕ ਲਾ ਦੂੰਗੀ ਕਿ ਮੈਂ ਗੁੱਤ ਕੀਤੀ ਹੋਈ ਹੈ ਕਿ ਕਿੰਨੀ ਨਾਈਸ ਲੱਗਦੀ ਹੈ ਤੇ ਬਿਲਕੁਲ ਵੀ ਨਹੀਂ ਪਤਾ ਲੱਗਦਾ, ਜਿਵੇਂ ਕਿ ਡੋਰੀ ਪਾਉਂਦੇ ਆ ਹਨਾ ਆਪਾਂ, ਤਾਂ ਡੋਰੀ ਦੀ ਗੱਠ ਬਣ ਜਾਂਦੀ ਹੈ ਉੱਪਰ, ਤਾਂ ਇਹਦੀ ਗੱਠ ਗੁੱਠ ਕੁਛ ਨਹੀਂ ਪਤਾ ਲੱਗਦਾ, ਬਿਲਕੁਲ ਐਵੇਂ ਲੱਗਦਾ ਕਿ ਆਪਣੀ ਰੀਅਲ ਹੈ ਜਿਹੜੀ ਉਹ ਗੁੱਤ ਹੈਗੀ। ਗਰਮੀ ਬਹੁਤ ਹੈ ਜੀ। ਜਿਹੜੇ ਆਪਣੇ ਮੂਹਰਲੇ ਵਾਲ ਹੁੰਦੇ ਨੇ ਹਨਾ, ਪਹਿਲਾਂ ਮੈਂ ਹੇਅਰ ਸਟਾਈਲ ਵੀ ਕਰਦੀ ਹੁੰਦੀ ਸੀ, ਮੂਹਰਲੇ ਮੂਹਰਲੇ ਵਾਲਾਂ ਦੇ ਉੱਪਰ ਸੂਈਆਂ ਲਗਾ ਕੇ ਤੇ ਪਿੱਛੋਂ ਜਿਹੜੀ ਗੁੱਤ ਕਰ ਲੈਣੀ ਸੀ ਪਿਛਲੇ ਵਾਲਾਂ ਦੀ। ਇਹਨਾਂ ਨੂੰ ਆਪਾਂ ਕਲੈਕਟ ਕਰ ਲੈਣਾ ਹੈ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਇਹ ਕਰ ਲਏ ਕਲੈਕਟ ਤੇ ਪਿਛਲੇ ਵਾਲਾਂ ਤੇ ਆਪਾਂ ਕੰਘੀ ਕਰ ਲੈਣੀ ਹੈ ਚੰਗੀ ਤਰ੍ਹਾਂ। ਠੀਕ ਹੈ ਜੀ, ਉਸ ਤੋਂ ਬਾਅਦ ਆ ਦੇਖੋ ਇਸ ਤਰ੍ਹਾਂ ਆਪਾਂ ਕਰ ਲਏ ਤੇ ਆਪਾਂ ਇਹਦੇ ਟਿੱਚ ਸੂਈਆਂ ਜਿਹੜੀਆਂ ਸਾਰੀਆਂ ਖੋਲ ਲਾਂਗੇ। ਠੀਕ ਹੈ ਜੀ, ਖੁੱਲੀਆਂ ਹੋਈਆਂ ਨੇ ਵੈਸੇ। ਇਸ ਤਰ੍ਹਾਂ ਟਿੱਚ ਸੂਈਆਂ ਵਾਲਾ ਅੰਦਰ ਪਾਸਾ ਕਰਕੇ ਬਿਲਕੁਲ ਸੈਂਟਰ ਦੇ ਵਿੱਚ ਦੇਖਣਾ ਕਿ ਇੱਧਰ ਵੀ ਨਾ ਵੱਧ ਨਿਕਲ ਜੇ, ਉੱਧਰ ਵੀ ਨਾ ਵੱਧ ਨਿਕਲ ਜੇ, ਫਿਰ ਭੈੜੇ ਲੱਗਦੇ ਨੇ, ਫਿਰ ਪਤਾ ਜਿਹਾ ਲੱਗਣ ਲੱਗ ਜਾਂਦਾ ਕਈ ਵਾਰੀ। ਓਹੋ ਪਸੀਨਾ। ਠੀਕ ਹੈ ਜੀ, ਇਹ ਆਪਾਂ ਲਗਾ ਲਿਆ। ਹੁਣ ਤੁਹਾਨੂੰ ਮੈਂ ਦਿਖਾਉਂਗੀ ਲੁੱਕ ਕਿੱਦਾਂ ਦੀ ਆਉਂਦੀ ਹੈ। ਆਪਾਂ ਚੀਰ ਵੀ ਕੱਢ ਸਕਦੇ ਹਾਂ, ਸਿੱਧਾ ਵੀ ਵਾਹ ਸਕਦੇ ਹਾਂ, ਇੱਦਾਂ ਦੀ ਕੋਈ ਟੈਨਸ਼ਨ ਨਹੀਂ। ਬਸ ਤੁਸੀਂ ਇੰਨਾ ਕੁ ਧਿਆਨ ਰੱਖਣਾ ਹੈ ਨਾ, ਆਪਾਂ ਨੂੰ ਪਤਾ ਹੀ ਹੈ ਕਿ ਆਪਾਂ ਸੂਈਆਂ ਅਟੈਚ ਕੀਤੀਆਂ ਹੋਈਆਂ ਨੇ, ਤਾਂ ਫਿਰ ਪਿੱਛੇ ਤੱਕ ਆਪਾਂ ਇਸ ਤਰ੍ਹਾਂ ਜ਼ੋਰ ਦੀ ਕੰਘਾ ਨਹੀਂ ਮਾਰਨਾ, ਤਾਂ ਫਿਰ ਲੈ ਸਕਦੇ ਨੇ। ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਵੇਂ ਦਾ ਲੱਗਿਆ ਪ੍ਰੋਡਕਟ, ਕਿ ਸਹੀ ਲੱਗਿਆ ਜਾਂ ਨਹੀਂ ਸਹੀ ਲੱਗਿਆ ਹਨਾ। ਆਪਣਾ ਰਿਵਿਊ ਜ਼ਰੂਰ ਦਿਓ, ਆਪਣਾ ਓਪੀਨੀਅਨ ਮੈਨੂੰ ਕਿ ਕਿੱਦਾਂ ਦਾ ਲੱਗਿਆ ਤੁਹਾਨੂੰ। ਆ ਦੇਖੋ ਜੀ, ਆਪਾਂ ਅਟੈਚ ਕਰ ਲਏ ਚੰਗੀ ਤਰ੍ਹਾਂ। ਇਹਦੀ ਨਾ ਇੱਕ ਸੂਈ ਪਤਾ ਨਹੀਂ ਤਾਂ ਮੈਂ ਇੰਨਾ ਸੰਭਾਲ ਨਹੀਂ ਕੀਤੀ ਹੈਗੀ, ਥੋੜ੍ਹੀ ਜਿਹੀ ਇੱਕ ਸੂਈ ਹੈ ਜਿਹੜੀ ਟਿੱਚ ਸੂਈ, ਉਹ ਹਿੱਲ ਗਈ ਹੈ ਵਿੱਚੋਂ, ਉਹ ਖੁੱਲ੍ਹ ਜਾਂਦੀ ਹੈਗੀ ਹੁਣ ਪਤਾ ਨਹੀਂ ਕਿਉਂ।
ਆ ਦੇਖੋ ਜੀ, ਇਸ ਤਰ੍ਹਾਂ ਦੇ ਲੱਗਦੇ ਨੇ ਜੀ ਲਗਾਏ ਹੋਏ, ਠੀਕ ਹੈ ਜੀ। ਨਜ਼ਰ ਆ ਰਹੇ ਨੇ ਤੁਹਾਨੂੰ। ਜ਼ਿਆਦਾ ਆਪਾਂ ਜ਼ੋਰ ਦੀ ਟਾਈਟਲੀ ਕੰਘਾ ਨਹੀਂ ਕਰਨਾ, ਤਾਂ ਫਿਰ ਹੋ ਜਾਂਦਾ ਗਾ ਕਿ ਨਿਕਲ ਵੀ ਸਕਦੇ ਨੇਗੇ। ਆ ਦੇਖੋ, ਇੱਧਰਲੀ ਸੂਈ ਨਾ ਇੱਕ ਖਰਾਬ ਹੋ ਗਈ ਇਹਦੀ, ਪਤਾ ਨਹੀਂ ਕਿਵੇਂ, ਮੈਨੂੰ ਅੱਜ ਪਤਾ ਲੱਗਿਆ ਕਿ ਖਰਾਬ ਹੋ ਰਹੀ ਹੈਗੀ। ਤੇ ਠੀਕ ਹੈ ਜੀ, ਇਹ ਸੀਗੇ। ਤੇ ਆਪਾਂ ਇਹਦੀ ਪੋਨੀ ਬਣਾ ਕੇ ਦਿਖਾਉਂਦੇ ਆ ਤੁਹਾਨੂੰ ਕਿ ਬਸ ਇਹਦੇ ਨਾਲ ਇੰਨੀ ਕੁ ਪ੍ਰੋਬਲਮ ਹੈਗੀ ਹੈ ਕਿ ਇਹਦੇ ਨਾਲ ਆਪਾਂ ਜ਼ਿਆਦਾ ਕੋਈ ਵਧੀਆ ਮੂਹਰੋਂ ਹੇਅਰ ਸਟਾਈਲ ਨਹੀਂ ਕਰ ਸਕਦੇ, ਕਿਉਂਕਿ ਜਦੋਂ ਟਾਈਟਲੀ ਆਪਾਂ ਕੰਘਾ ਕਰਾਂਗੇ, ਕੋਈ ਹੇਅਰ ਸਟਾਈਲ ਬਣਾਵਾਂਗੇ, ਤਾਂ ਜਿਹੜੀਆਂ ਸੂਈਆਂ ਨੇ ਟਿੱਚ ਵਾਲੀਆਂ ਹਨਾ। ਵੈਸੇ ਅੱਜ ਕੱਲ੍ਹ ਤਾਂ ਹਨਾ ਟ੍ਰੈਂਡ ਹੋ ਰਿਹਾ ਕਿ ਮੈਸੀ ਜਿਹਾ ਹੇਅਰ ਸਟਾਈਲ ਬਣਾਉਂਦਾ ਹਰੇਕ ਹੀ। ਮੈਂ ਬਹੁਤ ਦੇਖਦੀ ਹਾਂ ਹਨਾ ਸੋਸ਼ਲ ਮੀਡੀਆ ਤੇ, ਹਰ ਇੱਕ ਦੇ ਮੈਸੀ ਜਿਹਾ ਹੇਅਰ ਸਟਾਈਲ ਬਣਿਆ ਹੁੰਦਾ, ਖਿੱਲਰੇ ਜਿਹੇ ਵਾਲ ਹੁੰਦੇ ਨੇਗੇ। ਇੱਕ ਨਾ ਵੀਰੇ, ਮਤਲਬ ਜੇ ਆਪਾਂ ਕਿਸੇ ਤੋਂ ਹੋਰ ਲਗਵਾਉਣੇ ਆ ਹਨਾ, ਤਾਂ ਜ਼ਿਆਦਾ ਵਧੀਆ ਲਗਾ ਦਿੰਦਾ ਦੂਜਾ ਬੰਦਾ, ਆਪਣੇ ਆਪ ਥੋੜ੍ਹੇ ਜਿਹੇ ਲਗਾਉਣੇ ਔਖੇ ਹੋ ਜਾਂਦੇ ਹੈਗੇ। ਮੈਂ ਦੋ ਤਿੰਨ ਵਾਰੀ ਲਗਵਾਏ ਆ। ਮੈਂ ਸਾਡੇ ਮਤਲਬ ਗਵਾਂਢ ਦੇ ਵਿੱਚ ਕੁੜੀ ਹੈ, ਮੈਂ ਉਹ ਤੋਂ ਲਗਵਾਉਣੀ ਹੁੰਦੀ ਹਾਂ, ਉਹ ਬਹੁਤ ਸੋਹਣੇ ਲਗਾ ਦਿੰਦੀ ਹੈ, ਕਿਉਂਕਿ ਦੂਸਰੇ ਬੰਦੇ ਨੂੰ ਪਤਾ ਚੱਲਦਾ ਰਹਿੰਦਾ ਹੈ ਨਾ ਪਿੱਛੇ ਕਿਵੇਂ ਦਾ ਵੀ ਮਤਲਬ ਲੱਗ ਗਏ ਜਾਂ ਵਧੀਆ ਨਹੀਂ ਲੱਗੇ। ਆਹ ਦੇਖੋ ਜੀ, ਇਸ ਤਰ੍ਹਾਂ ਆਪਾਂ ਪੋਨੀ ਬਣਾ ਲਈ ਹੈ। ਵੈਸੇ ਮੇਰੇ Hair ਦੇ ਵਿੱਚ ਨਾ ਇਹ ਮਿਕਸ ਹੋ ਜਾਂਦੇ ਨੇ ਚੰਗੀ ਤਰ੍ਹਾਂ। ਦੇਖੋ, ਆਪਾਂ ਪੋਨੀ ਬਣਾ ਲਈ ਹੈ। ਆਹ ਦੇਖੋ ਜੀ, ਠੀਕ ਹੈ ਜੀ। ਗਿਰਦੇ ਗੁਰਦੇ ਕਿਤੇ ਨਹੀਂ ਹੈਗੇ, ਕਿਤੇ ਨਹੀਂ ਜਾਂਦੇ ਹੈਗੇਗੇ। ਤੇ ਤੁਸੀਂ ਦੇਖ ਸਕਦੇ ਹੋ ਕਿੰਨੇ ਕੈਮ ਲੱਗਦੇ ਨੇ, ਸੋਹਣੇ ਲੱਗ ਰਹੇ ਨੇਗੇ। ਤੇ ਆਪਾਂ ਇਸ ਤਰ੍ਹਾਂ ਇਹਦੀ ਪੋਨੀ ਬਣਾ ਸਕਦੇ ਆਂਗੇ, ਠੀਕ ਹੈ। ਬੈਕ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਹੁਣ ਆਪਾਂ ਕਰਦੇ ਹਾਂ ਗੁੱਤ। ਗਰਮੀ। ਮੈਂ ਕੋਈ ਵੀ ਚੀਜ਼ ਮੰਗਵਾਉਣੀ ਹੋਵੇ, ਮੈਂ ਮੀਸ਼ੋ ਤੋਂ ਹੀ ਮੰਗਵਾਉਣੀ ਹੁੰਦੀ ਹੈਗੀ। ਤੇ ਮੀਸ਼ੋ ਤੇ ਨਾ ਥੋੜ੍ਹਾ ਜਿਹਾ ਮਤਲਬ ਪ੍ਰਾਈਸ ਠੀਕ ਹੁੰਦਾ ਗਾ ਆਪਣੇ ਅਕੋਰਡਿੰਗ, ਕਿ ਆਪਾਂ ਥੋੜ੍ਹਾ ਮਿਡਲ ਕਲਾਸ ਤੋਂ ਬਿਲੋਂਗ ਕਰਦੇ ਹਾਂ ਹਨਾ, ਫੈਮਿਲੀ ਤੋਂ, ਤਾਂ ਫਿਰ ਵਧੀਆ ਰਹਿੰਦਾ ਹੈਗਾ। ਉਹ ਤੋਂ ਮੀਸ਼ੋ ਤੋਂ ਆਪਾਂ ਮੰਗਵਾ ਸਕਦੇ ਹਾਂ, ਆਪਾਂ ਨੂੰ ਲੱਗਦਾ।
ਵੈਸੇ ਮੈਨੂੰ ਪੋਨੀ ਨਾਲੋਂ ਤੇ ਖੁੱਲੇ ਛੱਡਣ ਨਾਲੋਂ ਗੁੱਤ ਦਾ ਬਹੁਤ ਸ਼ੌਂਕ ਹੈਗਾ, ਗੁੱਤ ਬਣਾਉਣ ਦਾ, ਪਰ ਆਪਣੇ ਖੁਦ ਦੇ ਵਾਲ ਛੋਟੇ ਹੋਣ ਕਰਕੇ ਮੈਨੂੰ ਮਤਲਬ ਆਪਣੇ ਵਾਲਾਂ ਦੀ ਗੁੱਤ ਹੈ ਜਿਹੜੀ ਉਹ ਨਹੀਂ ਵਧੀਆ ਲੱਗਦੀ, ਪਤਲੀ ਜਿਹੀ ਬਾਹਲੀ ਬਣ ਜਾਂਦੀ ਹੈਗੀ। ਦੇਖੋ ਜੀ, ਇਹ ਬਣ ਗਈ ਆਪਣੀ ਗੁੱਤ। ਬੈਕ ਸਾਈਡ ਤੋਂ ਦੇਖੋ। ਮੈਂ ਵੀਡੀਓ ਥੋੜੀ ਕਾਹਲੀ ਚ ਬਣਾਉਣੀ ਹੁੰਦੀ ਹਾਂ, ਤੁਹਾਨੂੰ ਪਤਾ ਹੈ ਨਾ, ਜਿਹੜੇ ਮੇਰੇ ਸਬਸਕ੍ਰਾਈਬਰ ਨੇ, ਕਿ ਮੇਰਾ ਬੇਬੀ ਬਹੁਤ ਛੋਟਾ ਹੈਗਾ, ਤਾਂ ਫਿਰ ਮੈਂ ਬਹੁਤ ਹੀ ਕਾਹਲੀ ਦੇ ਵਿੱਚ ਜਦੋਂ ਉਹ ਸੁੱਤਾ ਪਿਆ ਹੁੰਦਾ ਹੈਗਾ, ਤਾਂ ਫਿਰ ਮੈਂ ਉਸ ਟਾਈਮ ਤੇ ਮੈਨੂੰ ਐ ਹੁੰਦਾ ਕਿ ਮੈਂ ਆਪਣੀ ਵੀਡੀਓ ਸ਼ੂਟ ਕਰ ਲਾਂ, ਹਨਾ। ਤਾਂ ਕਰਕੇ ਵੀਰੇ ਮੈਥੋਂ ਚੰਗੀ ਤਰ੍ਹਾਂ ਨਹੀਂ ਲਗਾਏ ਗਏ ਹੈਗੇਗੇ, ਹਨਾ। ਬਾਕੀ ਕਿਸੇ ਦੀ ਹੈਲਪ ਨਾਲ ਆਪਾਂ ਬਹੁਤ ਚੰਗੀ ਤਰ੍ਹਾਂ ਲਗਾ ਸਕਦੇ ਹਾਂ ਤੇ ਤੁਸੀਂ ਮੰਗਵਾ ਸਕਦੇ ਹੋਗੇ ਤੇ ਬਹੁਤ ਵਧੀਆ ਚੀਜ਼ ਹੈ ਵਿਆਹਾਂ ਸ਼ਾਦੀਆਂ ਦੇ ਵਿੱਚ ਯੂਜ਼ ਕਰਨ ਵਾਲੀ, ਕਿਉਂਕਿ ਡੇਲੀ ਤਾਂ ਆਪਾਂ ਨਹੀਂ ਲਗਾ ਸਕਦੇ, ਜਾਂ ਆਪਾਂ ਆਮ ਰਿਸ਼ਤੇਦਾਰ ਦੇ ਵਿੱਚ ਆਉਣਾ ਜਾਣਾ ਹੈ ਨਾ, ਉਦੋਂ ਵੀ ਮਤਲਬ ਔਖਾ ਲੱਗਦਾ ਆਪਾਂ ਨੂੰ, ਹੈ ਨਾ, ਇੰਨਾ ਜੁਗਾੜਮੈਂਟ ਕਰਨਾ। ਬਾਕੀ ਜਦੋਂ ਆਪਾਂ ਮੈਰਿਜ ਵਗੈਰਾ ਤੇ ਜਾਣਾ ਹੁੰਦਾ ਤਾਂ ਆਪਾਂ ਇਹ ਚੀਜ਼ ਯੂਜ਼ ਕਰਾਂਗੇ ਤਾਂ ਵਧੀਆ ਲੱਗਦਾ, ਆਪਣੇ ਆਪ ਨੂੰ ਕੌਨਫੀਡੈਂਸ ਜਿਹਾ ਆ ਜਾਂਦਾ ਹੈ ਨਾ, ਕਿ ਨਹੀਂ ਪਤਾ ਲੱਗਦਾ ਇਹਨਾਂ ਦਾ ਕਿ ਆਪਣੇ ਰੀਅਲ ਵਾਲ ਨੇ ਜਾਂ ਫਿਰ ਇਹ ਵੀ ਨਕਲੀ ਨੇਗੇ। ਤੇ ਬਾਕੀ ਹਨਾ ਜਿਹੜੇ ਆਪਾਂ 4-5 ਹਜ਼ਾਰ ਰੁਪਏ ਲਾ ਕੇ ਹੇਅਰ ਐਕਸਟੈਂਸ਼ਨ ਲਵਾਉਂਦੇ ਆ ਹਨਾ, ਉਹ ਪਰਮਾਨੈਂਟਲੀ ਲਗਾਉਂਦੇ ਨੇ ਜਿਹੜੇ, ਉਹ ਬਹੁਤ ਵੀ ਮਤਲਬ ਮੈਨੂੰ ਵਧੀਆ ਨਹੀਂ ਲੱਗਦੇ ਹੈਗੇ, ਉਹ ਉਲਝ ਜਾਂਦੇ ਨੇਗੇ। ਤੇ ਬਾਕੀ ਹਨਾ ਇੱਥੇ ਉਹਨਾਂ ਦੇ ਗੰਢਾਂ ਜਿਹੀਆਂ ਮਾਰੀਆਂ ਹੁੰਦੀਆਂ ਨੇ ਸਿਰ ਦੇ ਵਿੱਚ, ਜਦੋਂ ਨਹਾਉਂਦਾ ਨੂੰਦਾ ਬੰਦਾ ਉਦੋਂ ਵੀ ਬਹੁਤ ਤੰਗ ਕਰਦੇ ਨੇ ਉਹ। ਤੇ ਇਹ ਚੀਜ਼ ਬਹੁਤ ਵਧੀਆ, ਆਪਾਂ ਕਦੋਂ ਵੀ ਲਾ ਸਕਦੇ ਹਾਂ, ਕਦੋਂ ਵੀ ਆਪਾਂ ਲਗਾ ਸਕਦੇ ਹਾਂ, ਠੀਕ ਹੈ ਜੀ। ਤੇ ਆਪਾਂ ਗੁੱਤ ਹੈ ਜਿਹੜੀ ਉਹ ਵੀ ਬਣਾ ਕੇ ਦਿਖਾਤੀ ਹੈ ਤੁਹਾਨੂੰ, ਤੇ ਖੁੱਲੇ ਛੱਡ ਕੇ ਵੀ ਆਪਾਂ ਤੁਹਾਨੂੰ ਦਿਖਾਤਾ ਸੀ। ਤੇ ਹੁਣ ਆਪਣੀ ਵੀਡੀਓ ਜਿਹੜੀ ਜ਼ਿਆਦਾ ਲੰਬੀ ਨਾ ਚੱਲ ਜੇ ਤਾਂ ਫਿਰ ਆਪਣੇ ਕੋਲ ਨੈਟ ਦੀ ਕਮੀ ਹੁੰਦੀ ਹੈਗੀ ਤੇ ਫਿਰ ਜਿਹੜੀ ਅਪਲੋਡ ਕਰਨੀ ਹੈ ਵੀਡੀਓ ਔਖੀ ਹੋ ਜਾਂਦੀ ਹੈ। ਤੇ ਬਾਕੀ ਆਪਣਾ ਹਨਾ ਰਿਵਿਊ ਜ਼ਰੂਰ ਦਿਓ, ਦੱਸਿਓ ਤੁਸੀਂ ਵੀ ਕਿ ਕਿਸ ਤਰ੍ਹਾਂ ਤੁਹਾਨੂੰ ਲੱਗੇ ਵਾਲ, ਵਧੀਆ ਲੱਗੇ ਜਾਂ ਨਹੀਂ ਲੱਗੇ, ਕਿਸ ਨੇ ਇਹ ਪਹਿਲਾਂ ਹੀ ਮੰਗਵਾ ਲਏ ਹਨਾ, ਕਿਸੇ ਨੇ ਨਹੀਂ ਮੰਗਵਾਏ, ਸਾਰੇ ਕਮੈਂਟ ਜ਼ਰੂਰ ਕਰਿਓ ਤੇ ਬਾਕੀ ਮੈਨੂੰ ਦੱਸਿਓ ਕਿ ਕਿੱਦਾਂ ਦੇ ਲੱਗੇ। ਚਲੋ ਜੀ, ਆਪਾਂ ਆਪਣੀ ਵੀਡੀਓ ਦਾ ਇੱਥੇ ਹੀ ਕਰਦੇ ਹਾਂ ਐਂਡ, ਤੇ ਸਾਰਿਆਂ ਨੂੰ ਮੇਰੇ ਵੱਲੋਂ ਇੱਕ ਵਾਰ ਫਿਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।